ਮੇਰਾ ਮਾਹੀ ਹੋਟਲ ਆ, ਇਹ ਤਾਂ ਡੱਲੇਵਾਲ ਦੀ ਟਰਾਲੀ
ਆ ਗਿਆ।
ਮੇਰਾ ਮਾਹੀ ਹੋਟਲ ਆ, ਸਟੇਜ ਦੇ ਰੋਂਗ ਸਾਈਡ ਤੇ ਆ।
ਜਿਹੜੀ ਐਂਬੂਲੈਂਸ ਨੇ ਆਉਣਾ ਇਹ ਤਾਂ ਏਐਲਐਸ ਤੋਂ ਜੀਐਲਐਸ।
ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ, ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਆ, ਇਹ ਤਾਂ ਡੱਲੇਵਾਲ ਦੀ ਟਰਾਲੀ
ਆ ਗਿਆ।
ਮੇਰਾ ਮਾਹੀ ਹੋਟਲ ਆ, ਸਟੇਜ ਦੇ ਰੋਂਗ ਸਾਈਡ ਤੇ ਆ।
ਜਿਹੜੀ ਐਂਬੂਲੈਂਸ ਨੇ ਆਉਣਾ ਇਹ ਤਾਂ ਏਐਲਐਸ ਤੋਂ ਜੀਐਲਐਸ।
ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ, ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਆ ਗਿਆ। ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ ਜਿਹੜੀ ਐਂਬੂਲੈਂਸ ਨੇ ਆਉਣਾ ਇਹ ਤਾਂ ਏਐਲਐਸ ਤੋਂ ਜੀਐਲਐਸ
ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ,
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਆ ਗਿਆ। ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ। ਜਿਹੜੀ ਐਂਬੂਲੈਂਸ ਨੇ ਆਉਣਾ ਇਹ ਤਾਂ ਏਐਲਐਸ ਤੋਂ ਜੀਐਲਐਸ
ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ,
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ ਜਿਹੜੀ ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ, ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ ਜਿਹੜੀ ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ, ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ।
ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ ਜਿਹੜੀ ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ ਜਿਹੜੀ ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ।
ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਡੱਲੇਵਾਲ ਦੀ ਟਰਾਲੀ ਆ ਗਈ। ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ ਗਈ। ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਆਉਣਾ ਹੈ। ਤੁਹਾਡੀ ਨਾ ਮੇਰੀ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ। ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੀ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਡੱਲੇਵਾਲ ਦੀ ਟਰਾਲੀ ਆ ਗਈ। ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ ਗਈ। ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਆਉਣਾ ਹੈ। ਤੁਹਾਡੀ ਨਾ ਮੇਰੀ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਐਡਮਿਟ ਵੀ ਰਹੇ ਨੇ ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ। ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੀ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ।
ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ। ਜਿਹੜੀ ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਪਿੱਛੇ ਹੋਣਾ ਹੈ। ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ। ਜਿਹੜੀ ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਪਿੱਛੇ ਹੋਣਾ ਹੈ। ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਡੱਲੇਵਾਲ ਦੀ ਟਰਾਲੀ।
ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ। ਜਿਹੜੀ ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਪਿੱਛੇ ਹੋਣਾ ਹੈ। ਤੁਹਾਡੀ ਨਾ ਮੇਰੀ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ। ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੀ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਡੱਲੇਵਾਲ ਦੀ ਟਰਾਲੀ। ਆ ਗਿਆ ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ। ਜਿਹੜੀ ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਪਿੱਛੇ ਹੋਣਾ ਹੈ। ਤੁਹਾਡੀ ਨਾ ਮੇਰੀ ਗੱਲ ਕਰਾ ਦਿਓ ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉੱਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ। ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੀ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਡੱਲੇਵਾਲ ਦੀ ਟਰਾਲੀ।
ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ। ਜਿਹੜੀ ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਪਿੱਛੇ ਆਉਣਾ ਹੈ। ਇੱਕ ਗੱਡੀ ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਉੱਥੇ, ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੀ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।
ਮੇਰਾ ਮਾਹੀ ਹੋਟਲ ਹੈ, ਸਟੇਜ ਦੇ ਰੋਂਗ ਸਾਈਡ ਤੇ ਆ। ਜਿਹੜੀ ਐਂਬੂਲੈਂਸ ਨੇ ਆਉਣਾ ਹੈ ਤਾਂ ਏਐਲਐਸ ਤੋਂ ਜੀਐਲਐਸ ਪਿੱਛੇ ਆਉਣਾ ਹੈ। ਇੱਕ ਗੱਡੀ ਤੁਹਾਡੀ ਨਾ ਮੇਰੇ ਗੱਲ ਕਰਾ ਦਿਓ ਉੱਥੇ, ਆਪਣੇ ਜੇ ਕੋਈ ਰੋਕੂਗਾ। ਰੋਂਗ ਸਾਈਡ ਤੋਂ ਵਡਾਲਾ ਸਾਹਿਬ ਪਹਿਲਾਂ ਆਉਂਦੇ, ਰੋਂਗ ਸਾਈਡ ਤੋਂ ਆਏ ਹੋਣੇ ਉਧਰ।
ਗੇਟ ਫੜ ਕੇ ਰੱਖੀ।
ਉਹਨਾਂ ਦੀਆਂ ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੀ ਸੀ।